ਟੇਕਿਆ, ਸ਼ਕਤੀ ਮੰਗੀ ਹੈ, ਰੇਡ ਪਾ ਦਿੱਤੀ ਹੈ। ਪਰ ਸਾਹਮਣੇ ਵੇਖਦੇ ਆ ਵੀ ਚਾਰਾਂ ਦੇ ਵਿੱਚੋਂ ਜੀਤ ਹੈ ਕੋਟਲੀ ਪਿੰਡ ਦਾ ਤੇ ਦੂਸਰੀ ਸਾਈਡ ਤੇ ਇਹ ਉਹ ਹੈ ਜਿਹਦਾ ਦੌਰ ਨਹੀਂ, ਜਿਹਦਾ ਜ਼ਮਾਨਾ ਚੱਲਦਾ ਹੈ। ਇਹਦਾ ਦੌਰ ਨਹੀਂ, ਇਹਦਾ ਪਤੰਦਰ ਦਾ ਜ਼ਮਾਨਾ ਚੱਲਦਾ ਹੈ।
ਇਹਦਾ ਆਪਣੀ ਟੀਮ ਦੇ ਸਿਰ ਜੋੜਦਾ ਹੋਇਆ ਹੈ ਵੀ ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ।
ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ।
ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ।
ਧੁੰਮ ਪੈ ਗਈ ਸੈਣੀ ਮਾਜਰੇ ਦੇ ਕਬੱਡੀ ਕੱਪ ਦੀ। ਬਾਕੀ ਧੁੰਮ ਪੈਣ ਵਾਲੀ ਗੱਲ ਆ, 500 ਦੀ ਰੇਡ, 500 ਦੀ ਰੇਡ। ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ।
ਕਬੱਡੀ, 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 ਕੇ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ
ਬਨੂੜ। ਧੂ ਕਾਲਜੇ ਪਾਉਂਦੀ, ਐਨ ਕਮਾਲ ਕਰ ਦਿੱਤੀ ਹੈ ਬਨੂੜ ਵਾਲੇ ਨੇ। 500 ਪੁੱਜ ਗਿਆ ਮੇਰੇ ਮਿੱਤਰੋ, ਸੇਠੀ 500 ਪੁੱਜਦਾ ਕਰਦੇ। ਲਓ ਸੁੱਖੇ ਦੀ ਕਬੱਡੀ ਹੈ, ਸ਼ੀਲੂ, ਦੁਨੀਆ ਖੜਕਾ ਦੜਕਾ ਚਾਹੁੰਦੀ ਹੈ। ਆਓ ਸੁੱਖਾ ਤੇ ਸ਼ੀਲੂ, ਸੁੱਖਾ ਤੇ ਸ਼ੀਲੂ, ਟੱਕਰ, ਆਤੋ ਸਿਰਾ, ਆਤੋ ਸਿਰਾ, ਆਤੋ ਆਤੋ
ਓਏ, ਸਿਰਾ, ਟੱਕਰ, ਟੱਕਰ ਸਿਰੇ ਦੀ। ਇਹ ਰੇਡਰ ਭੱਜ ਗਿਆ, ਤਾੜੀਆਂ, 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 ਓਏ ਤਾੜੀਆਂ ਵੱਜਣਗੀਆਂ। ਸਵਾਦ ਕਬੱਡੀ, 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 ਕਬੱਡੀ। ਕਬੱਡੀ, ਕਬੱਡੀ, ਕਬੱਡੀ। ਕਬੱਡੀ ਫੈਡਰੇਸ਼ਨ ਦਾ ਫਾਈਨਲ ਹੈ, ਉਹ ਵੀ ਟੀਮਾਂ ਨੂੰ ਬੇਨਤੀ ਹੈ ਵੀ ਲਾਗੇ ਆ ਜਾਣ। ਆਹ ਸੁੱਖਾ ਬਨੂੜ ਵਾਲਾ, ਆਹ ਟੱਕਰ ਵੀ ਦੇਖਣ ਜੋਗੀ ਹੋਣੀ ਹੈ। ਆਹ ਦੇਖੋ ਸ਼ੀਲੂ ਮੂਹਰੇ ਹੋ ਗਿਆ, ਸ਼ੀਲੂ ਤੇ ਸੁੱਖਾ, ਸੁੱਖਾ ਤੇ ਸ਼ੀਲੂ। ਸਵਾਦ ਕਬੱਡੀ ਦਾ।
ਆਓ, ਆਓ, ਕਮਾਲ ਕਰ ਦਿੱਤੀ ਹੈ।
ਭਾਈ ਸੁੱਖੇ ਦੀ ਖੇਡ ਕਿਵੇਂ ਲੱਗੀ ਇੱਕ ਵਾਰੀ?
ਟਿਕਾਣੇ ਲੱਗੀਆਂ ਪਈਆਂ ਨੇ, ਐਨ ਅੱਤ ਦਾ ਸਿਰਾ ਹੋਣ ਵਾਲੀ ਗੱਲ ਹੈ। ਦੁਨੀਆ ਦੇ ਗਾਡਰ ਮੱਲ ਨੇ 14 ਦਸੰਬਰ ਨੂੰ ਕਹਿੰਦੇ ਮੱਖਣ ਸਿੰਘ ਜੀ ਕਜੇਹੜੀ ਹੋਣੀਂ, ਆਹ ਗੁਰਸੇਵਕ ਪ੍ਰੇਮੀ ਹੋਣੀਂ ਸੱਦਾ ਦੇ ਰਹੇ ਨੇ ਮੇਲਾ ਚੋਟੀ ਦਾ। ਲਓ ਬਿੱਲੇ ਨੇ ਕਮਾਲ, ਬਿੱਲੇ ਨੇ ਕਮਾਲ। ਓਏ ਖੁੱਡਾਂ ਵਾਲੀ ਸ਼ੇਰਾ ਕੀ ਕਰਨ ਜਾ ਰਿਹਾ?
ਓਏ ਚੋਟੀ ਦਾ ਜੱਫਾ, ਚੋਟੀ ਦਾ ਜੱਫਾ ਮੇਰੇ
ਚੋਟੀ ਦਾ ਜੱਫਾ। ਆ ਗਿਆ ਹੈ ਟਾਈਮ, ਬਸ ਕੁਝ ਪਲ ਰਹਿੰਦੇ ਆ।
ਓਏ ਕਰ ਦੇਣਾ ਉਹ ਜਿਹਨੂੰ ਲੋਕ ਸਿਰਾ ਕਹਿੰਦੇ ਆ।
ਲੋਕ ਸਿਰਾ ਕਹਿੰਦੇ ਆ। ਗਿਆ। ਆਓ ਦੁਨੀਆ ਦੀ ਲੱਗੀ ਲੰਮੀ ਲਾਈਨ ਵੇਖ ਲਾ, ਕੁੰਡੀਆਂ ਮੁੱਛਾਂ ਦੇ ਕਿੰਨੇ ਫੈਨ ਵੇਖ ਲਾ। ਆ ਪਿੰਡਾਂ ਵਾਲੀ ਦੇਸੀ ਲੁੱਕ ਅੱਤ ਕਰਦੀ, ਸੋਹਣੀਏ ਬ੍ਰਾਂਡ ਅੱਤ ਪਾਉਂਦਾ ਗੱਭਰੂ। ਨੀ ਕੋਹਿਨੂਰ ਹੀਰੇ ਨਾਲੋਂ ਵੱਧ ਕੀਮਤੀ VIP ਕੋਟੇ ਵਿੱਚ
ਆਉਂਦਾ ਗੱਭਰੂ, VIP ਕੋਟੇ ਵਿੱਚ ਆਉਂਦਾ ਗੱਭਰੂ। ਉਧਰ ਕਹਿੰਦੇ ਖੁੱਡੇ ਵਾਲਿਆਂ ਨੇ ਓਏ ਬੁਲਟ ਫੜ ਲਿਆ। ਓ ਮੈਨੂੰ ਲੱਗਦਾ ਬਿੱਲੇ ਸਰਪੰਚ ਨੇ ਬੁਲਟ ਫੜ ਲਿਆ।
ਬੁਲਟ, ਬਿੱਲਾ, ਬੁਲਟ, ਬਿੱਲਾ, ਬੁਲਟ, ਆ ਨਹੀਂ ਰੀਸਾਂ, ਸਿਰਾ ਓਏ ਗੱਭਰੂਆ।
ਬੁਲਟ, ਬੁਲਟ,